ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪੰਜਾਬ ਤੋਂ ਵਿਦੇਸ਼ ਗਏ ਰੋਜੀ ਰੋਟੀ ਕਮਾਉਣ ਨੌਜਵਾਨ ਪੰਜਾਬੀਆਂ ਦੀ ਮੌਤ ਦੀ ਹਰ ਰੋਜ਼ ਕਿਸੇ ਨਾ ਕਿਸੇ ਦੇਸ਼ ਤੋਂ ਦੁਖਦਾਈ ਖਬਰ ਪ੍ਰਾਪਤ ਹੁੰਦੀ ਹੈ। ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਦੇ ਤੇਤੀ ਸਾਲਾ ਨੌਜਵਾਨ ਜਸਵੀਰ ਸਿੰਘ, ਜੋ ਸਿੰਗਾਪੁਰ ਵਿਖੇ ਰੋਜੀ ਰੋਟੀ ਕਮਾਉਣ ਗਿਆ, ਉੱਥੇ ਉਸ ਨੂੰ ਕਿਸੇ ਸਿਰ ਫਿਰੇ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਉਹ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ। ਮ੍ਰਿਤਕ ਦੇ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਸਹਾਇਤਾ ਦੀ ਮੰਗ ਕੀਤੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕੀ ਪਿੰਡ ਤੁਹਾਡਾ?
ਸੁਖਜੀਤ ਕੌਰ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਗੱਲ ਹੋਈ ਆ ਪਤੀ ਤੁਹਾਡੇ ਨੂੰ?
ਪਤਾ ਨਹੀਂ, ਕਿਸੇ ਦੀ ਜਾਨ ਬਚਾਉਂਦੇ ਕਿਸੇ ਨੇ ਧੱਕਾ ਦੇ ਦੇਣਾ, ਕਿਸੇ ਕੁੜੀ ਨੂੰ ਬਚਾਉਂਦਾ,
ਹੂੰ। ਹਾਂਜੀ।
ਉਹਨਾਂ ਨੇ ਧੱਕਾ ਦੇ ਕੇ ਨਦੀ 'ਚ ਸੁੱਟ ਦਿੱਤਾ।
ਕਿਹੜੇ ਦੇਸ਼ ਗਏ ਇਹ?
ਸਿੰਗਾਪੁਰ।
ਕਿੰਨਾ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਦੋ ਸਾਲ।
ਹਾਂਜੀ।
ਦੋ ਸਾਲ ਹੋ।
ਕਿੰਨੇ ਬੱਚੇ ਕਿੰਨੇ ਆ?
ਦੋ।
ਤੇ ਕੀ ਮੰਗ ਕਰੋਗੇ ਹੁਣ?
ਜੀ, ਮੇਰੇ ਪਿੱਛੇ ਕੋਈ ਕਮਾਈ ਵਾਲਾ ਨਹੀਂ ਰਹਿ ਗਿਆ।
ਹੂੰ।
ਉਹੀ ਮੇਰਾ ਘਰ ਪਰਿਵਾਰ ਪਾਲਦਾ ਸੀ, ਮੇਰੇ ਬੱਚਿਆਂ ਨੂੰ, ਮੇਰੇ ਮਾਂ ਪਿਓ ਨੂੰ। ਹੁਣ ਮੇਰੀ ਕੋਈ ਕਮਾਈ ਨਹੀਂ ਰਹਿ ਗਈ, ਕੁਛ ਨਹੀਂ ਉਹਦੇ ਬਿਨਾਂ ਰਹਿ ਗਿਆ।
ਕਿੰਨੀ ਕੁ ਉਮਰ ਸੀ ਇਹਦੀ?
ਤੇਤੀ ਸਾਲ।
ਅੱਛਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸਵੇਰੇ?
ਉੱਥੋਂ ਕੰਪਨੀ ਚੋਂ ਫੋਨ ਆਇਆ, ਜਦੋਂ ਕੰਮ ਤੇ ਨਹੀਂ ਗਿਆ, ਘਰ ਨਹੀਂ ਗਿਆ।
ਇਹ ਅ, ਨਹਿਰ 'ਚ ਸ਼ਾਇਦ ਜਾਂ ਧੱਕਾ ਦਿੱਤਾ ਕਿਸੇ ਨੇ?
ਹਾਂਜੀ, ਨਦੀ 'ਚ ਕਿਸੇ ਨੇ ਧੱਕਾ ਦਿੱਤਾ।
ਅੱਛਾ, ਤੁਹਾਨੂੰ ਸੋਮਵਾਰ ਫੋਨ ਆਇਆ ਫਿਰ?
ਹਾਂਜੀ, ਸੋਮਵਾਰ ਸਵੇਰੇ ਫੋਨ ਆਇਆ।
ਕੀ ਮੰਗ ਕਰੋਗੇ ਹੁਣ? ਤੁਹਾਡਾ?
ਦਰਬਾਰਾ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ, ਕੀ ਨਾਂ ਉਹਦਾ?
ਮੇਰਾ ਮੇਰਾ ਬੇਟਾ ਹੈ ਜਸਵੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ ਚਾਰ ਪੰਜ ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਗਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿ- ਨਹਿਰ ਦੇ ਕੰਢੇ 'ਤੇ ਤੇ ਕਿਸੇ ਨੇ ਧੱਕਾ ਹੀ ਮਾਰਤਾ।
ਹਾਂਜੀ। ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ ਐਨ ਆਰ I ਤੋਂ?
ਸਰਕਾਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਹਾਂਜੀ। ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਗਏ ਨੂੰ ਹੋ ਗਏ ਚਾਰ ਕੁ ਸਾਲ।
ਕੀ ਨਾਂ ਕੀ ਬਾਪੂ ਜੀ ਤੁਹਾਡਾ?
ਹਰਭਜਨ ਸਿੰਘ।
ਕਿਹੜਾ ਪਿੰਡ ਆ?
ਕਿਰਤੋਵਾਲ ਖੁਰਦ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਵੀ ਸਾਂ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ।
ਹਾਂਜੀ। ਹੂੰ ਹੂੰ।
ਵੀ ਕਿਸੇ ਨੇ ਧੱਕਾ ਮਾਰਿਆ।
ਅੱਛਾ।
ਤੇ
ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਬੰਦਾ ਫੜਿਆ ਗਿਆ।
ਹੂੰ।
ਫੜੇ ਗਏ ਬੰਦੇ। ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ, ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ।
ਹੂੰ।
ਤੇ ਮਾਤੜ ਹੈਗੇ ਘਰੋਂ, ਗਰੀਬ ਆ, ਚਾਰ ਪੰਜ ਸਾਲ ਹੋ ਗਏ ਗਏ ਨੂੰ। ਇਹੋ ਮੰਗ ਕਰਦੇ ਹਾਂ ਸਰਕਾਰ ਤੋਂ।